ਲੈ ਵੀ ਗੁਰੂ ਪਿਆਰਿਓ, ਪਹਿਲਾਂ ਤਾਂ ਅੱਜ ਸਾਰਿਆਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਅੱਜ ਗੁਰਮੁਖੀ ਲਿਪੀ ਅਨੁਸਾਰ ਜਿਹੜਾ ਹੈਗਾ ਗੁਰੂ ਕੇ ਸਿੰਘਾਂ ਦਾ ਨਵਾਂ ਸਾਲ ਹੈ ਜੀ, ਇੱਕ ਚੇਤ ਹੈ, ਸੰਗਰਾਂਦ ਹੈ। ਦੇਸਾਂ ਵਿਦੇਸ਼ਾਂ ਦੀਆਂ ਸੰਗਤਾਂ ਨੂੰ ਇੱਕ ਚੇਤ ਦੀਆਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਭਾਵੇਂ ਕਿ ਹਰੇਕ ਦੇਸ਼ ਆਪੋ ਆਪਣੀ ਮਰਜ਼ਾਦਾ ਅਨੁਸਾਰ ਆਪੋ ਆਪਣੇ, ਕੋਈ ਚਾਈਨੀਜ਼ ਨਵਾਂ ਸਾਲ ਮਨਾਉਂਦਾ, ਕੋਈ ਹੈਪੀ ਨਿਊ ਇਅਰ ਮਨਾਉਂਦਾ, ਹਨਾ, ਅੱਡੋ ਅੱਡੀ ਆਪਦੀਆਂ ਆਪਦੀਆਂ ਭਾਸ਼ਾ 'ਚ ਮਨਾਉਂਦੇ ਆ। ਪਰ ਸਿੱਖਾਂ ਦਾ ਜਿਹੜਾ ਸਿੱਖ ਧਰਮ ਦਾ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਚੇਤ ਮਹੀਨੇ ਨੂੰ ਜਿਹੜਾ ਹੈਗਾ ਨਵਾਂ ਸਾਲ ਹੁੰਦਾ ਜੀ। ਅੱਜ ਨਵਾਂ ਸਾਲ ਹੈ ਚੇਤ ਅਨੁਸਾਰ। ਆਸ ਕਰਦੇ ਆ ਨਵਾਂ ਸਾਲ ਹਰੇਕ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ। ਤੇ ਸਾਡੀ ਲਾਟਰੀ ਲੱਗ ਗਈ ਤੜਕੀ ਪੰਜ ਵਜੇ। ਅਸੀਂ ਚੱਲੇ ਹਾਂ ਸਬਜ਼ੀ ਮੰਡੀ ਅੱਜ ਨਵੇਂ ਸਾਲ ਹੀ ਸਬਜ਼ੀ ਮੰਡੀ ਤੇ। ਫਿਰ ਆਲੂ ਗੰਢੇ ਕਹਿੰਦੇ ਸਾਰਾ ਹੁਕਮ ਲੱਗਿਆ ਸਰਕਾਰਾਂ ਦਾ ਵੀ ਮੁੱਕਿਆ ਪਿਆ ਸਾਰਾ ਕੁਝ। ਸਬਜ਼ੀ, ਹਰੀਆਂ ਮਿਰਚਾਂ, ਅਦਰਕ ਵਗੈਰਾ ਸਭ, ਲਸਣ ਗੰਢਾ ਲੈ ਕੇ ਆਉਣਾ। ਤੇ ਨਵੇਂ ਸਾਲ ਵਾਲੇ ਦਿਨ ਸਾਡੀ ਲਾਟਰੀ ਲੱਗੀ ਜੀ। ਅਸੀਂ ਚੱਲੇ ਹਾਂ ਸਬਜ਼ੀ ਮੰਡੀ, ਨਾਲੇ ਜੋਤ ਨੂੰ ਟ੍ਰੇਨਿੰਗ ਦੇਣੀ ਹੈ। ਠੀਕ ਹੈ ਪਿਆਰਿਓ, ਬਾਏ।